Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇਲ੍ਹ ਚੋਂ MP ਚੋਣ ਜਿੱਤਣ ਵਾਲੇ ਰਾਸ਼ਿਦ ਇੰਜੀਨੀਅਰ ਨੂੰ ਜ਼ਮਾਨਤ ਮਿਲ ਗਈ ਹੈ। ਦੋ ਅਕਤੂਬਰ ਤੱਕ ਅਗਾਊਂ ਜ਼ਮਾਨਤ ਦਿੱਤੀ ਗਈ ਹੈ। ਦਿੱਲੀ ਦੀ ਪਟਿਆਲਾ ਕੋਰਟ ਨੇ ਇਹ ਜ਼ਮਾਨਤ ਦਿੱਤੀ ਹੈ। ਇਸ ਵਕਤ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੱਸਦੇ ਚੱਲਦੇ ਹਾਂ, ਰਾਸ਼ਿਦ ਇੰਜੀਨੀਅਰ ਨੂੰ ਅੱਤਵਾਦੀ ਫੰਡਿੰਗ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੇ ਬਾਰਾਮੂਲਾ ਸੀਟ ਤੋਂ ਚੋਣ ਲੜੀ ਸੀ ਔਰ ਚੋਣ ਜਿੱਤ ਵੀ ਗਏ ਸਨ। ਤਾਂ ਅਬਦੁੱਲਾ ਹੋਰਾਂ ਨੂੰ ਉਹਨਾਂ ਨੇ ਚੋਣ ਮੈਦਾਨ 'ਚ ਪਛਾੜਿਆ ਸੀ ਔਰ ਜਿੱਤੇ ਚੋਣ, ਲੋਕ ਸਭਾ ਦੀ ਪੌੜੀਆਂ ਚੜ੍ਹੇ, ਸਹੁੰ ਚੁੱਕੀ, ਫਿਰ ਦਿੱਲੀ ਦੀ ਤਿਹਾੜ ਜੇਲ੍ਹ 'ਚ ਬੰਦ ਸਨ। ਔਰ ਹੁਣ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਔਰ ਇਸ ਵਿਧਾਨ ਸਭਾ ਚੋਣਾਂ 'ਚ ਰਾਸ਼ਿਦ ਇੰਜੀਨੀਅਰ ਦੇ ਭਰਾ ਚੋਣ ਮੈਦਾਨ 'ਚ ਨੇ, ਜਿਸ ਕਰਕੇ ਹੁਣ ਉਹਨਾਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਸੀ ਕਿ ਉਹਨਾਂ ਨੂੰ ਜਿਹੜੀ ਹੈ ਜ਼ਮਾਨਤ ਦੀ ਪਟੀਸ਼ਨ ਉਹਨਾਂ ਨੇ ਲਾਈ ਸੀ, ਤਾਂ ਜ਼ਮਾਨਤ ਮਿਲ ਗਈ ਹੈ ਰਾਸ਼ਿਦ ਇੰਜੀਨੀਅਰ ਨੂੰ। ਬਾਰਾਮੂਲਾ ਸੀਟ ਤੋਂ MP ਜਿੱਤੇ ਸਨ, ਦੋ MP ਜੇਲ੍ਹ ਤੋਂ ਚੋਣ ਜਿੱਤੇ ਸਨ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਔਰ ਬਾਰਾਮੂਲਾ ਸੀਟ ਤੋਂ ਰਾਸ਼ਿਦ ਇੰਜੀਨੀਅਰ। ਔਰ ਹਾਲਾਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ ਰਿਹਾਈ ਨੂੰ ਲੈ ਕੇ ਬਹੁਤ ਸਾਰੇ ਕਾਨੂੰਨੀ ਦਾਅ ਪੇਚ ਲਾਏ ਜਾ ਰਹੇ ਆ, ਪਰ ਉਹਨਾਂ ਦੀ ਐਨਐਸਏ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਹਵਾਲਾ ਦਿੱਤਾ ਗਿਆ ਕਿ ਉਹਨਾਂ ਦੇ ਸੰਬੰਧ ਸੀ ਗਰਮ ਖਿਆਲੀਆਂ ਦੇ ਨਾਲ, ਸੰਗਠਨ ਦੇ ਨਾਲ, ਔਰ ਐਨਐਸਏ ਉਹਨਾਂ ਦਾ ਦੋ ਹਜ਼ਾਰ ਪੱਚੀ ਤੱਕ ਵਧਾ ਦਿੱਤਾ ਗਿਆ। ਉਹਨਾਂ ਦੀਆਂ ਰਿਹਾਈ ਦੀਆਂ ਫਿਲਹਾਲ ਕੋਈ ਵੀ ਚਰਚਾ, ਕੋਈ ਵੀ ਜਿਹੜੀ ਮੁਸ਼ਕਲ ਹੀ ਮੁਸ਼ਕਲ ਹੈ, ਪਰ ਰਾਸ਼ਿਦ ਇੰਜੀਨੀਅਰ ਲਈ ਰਾਹਤ ਭਰੀ ਖਬਰ ਹੈ ਕਿ ਦੋ ਅਕਤੂਬਰ ਤੱਕ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਗਈ ਹੈ। ਤਾਂ ਇਸ ਵਕਤ ਦੀ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਤਵਾਦੀ ਫੰਡਿੰਗ ਮਾਮਲੇ ਦੇ ਵਿੱਚ ਰਾਸ਼ਿਦ ਇੰਜੀਨੀਅਰ ਦੀ ਗ੍ਰਿਫਤਾਰੀ ਹੋਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਔਰ ਰਾਸ਼ਿਦ ਇੰਜੀਨੀਅਰ ਪਹਿਲਾਂ ਵੀ ਚੋਣ ਮੈਦਾਨ 'ਚ ਰਹੇ ਔਰ ਹੁਣ ਰਾਸ਼ਿਦ ਇੰਜੀਨੀਅਰ MP ਨੇ ਬਾਰਾਮੂਲਾ ਸੀਟ ਤੋਂ, ਤਾਂ ਹੁਣ ਉਹਨਾਂ ਦੇ ਭਰਾ ਵੱਲੋਂ ਵੀ ਵਿਧਾਨ ਸਭਾ ਚੋਣਾਂ ਦੇ ਵਿੱਚ ਪੈਰ ਰੱਖਿਆ ਗਿਆ ਹੈ, ਤਾਂ ਉਸ ਨੂੰ ਪ੍ਰਚਾਰ ਲਈ ਔਰ ਉਹਨਾਂ ਦੇ ਪ੍ਰਚਾਰ ਲਈ ਔਰ ਵਿਧਾਨ ਸਭਾ ਚੋਣਾਂ ਦਰਮਿਆਨ ਸਰਗਰਮੀ ਦਿਖਾਉਣ ਦੇ ਲਈ ਉਹਨਾਂ ਦੇ ਵੱਲੋਂ ਇਹ ਜੋ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਸਿਆਸੀ ਦਾਅ ਪੇਚ ਰਾਸ਼ਿਦ ਇੰਜੀਨੀਅਰ ਖੇਡਦੇ ਨਜ਼ਰ ਆਉਣਗੇ।